ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਕੀ। ਸੋ ਪਰਮੇਸ਼ਰ ਦੇ ਮੁਬਾਰਕ ਲੋਕੋ, ਮੇਰੇ ਹੱਥ ਦੇ ਵਿੱਚ ਇੱਕ ਫੋਨ ਹੈ ਅਤੇ ਇਹ ਬਹੁਤ ਸੋਹਣਾ ਫੋਨ ਹੈ। ਇਹਦੇ ਵਿੱਚ ਲੱਖਾਂ ਹੀ ਐਪਾਂ ਨੇ, ਬੜੀਆਂ ਵੱਡੀਆਂ ਵੱਡੀਆਂ ਐਪਾਂ ਨੇ, ਜਿੱਦਾਂ ਅਸੀਂ ਫੇਸਬੁੱਕ ਚਲਾਨੇ, ਇੰਸਟਾਗ੍ਰਾਮ ਚਲਾਨੇ ਆ, ਗੂਗਲ ਪੇ ਚਲਾਨੇ ਆ, WhatsApp ਚਲਾਨੇ ਆ। ਪਰ ਤੁਹਾਨੂੰ ਪਤਾ ਹੈ, ਫੋਨ ਦਾ ਸਭ ਤੋਂ ਪਹਿਲਾ ਕੰਮ ਹੈ ਜਿਹੜਾ, ਉਹ ਇਹ ਆ ਕਿ ਇਹ ਤੁਹਾਡਾ ਸੁਨੇਹਾ ਦੂਜੇ ਤੱਕ ਪਹੁੰਚਾਉਂਦਾ ਹੈ। ਇਹਦੇ ਤੇ ਤੁਸੀਂ ਕੋਈ ਵੀ ਕੰਮ ਕਰਦੇ ਪਏ ਹੋ ਤੇ ਜਦੋਂ ਤੁਸੀਂ ਇਹਦਾ ਪਹਿਲਾ ਕੰਮ ਕਰੋਗੇ, ਆਪਣਾ ਸੁਨੇਹਾ ਦੂਜੇ ਤੱਕ ਪਹੁੰਚਾਓਗੇ, ਇਹ ਸਾਰੇ ਕੰਮ ਛੱਡ ਕੇ ਆਪਦਾ ਪਹਿਲਾ ਕੰਮ ਕਰੇਗਾ। ਖੁਦਾਵੰਦ ਦੇ ਲੋਕੋ, ਜਦੋਂ ਮਨੁੱਖ ਨੂੰ ਪਰਮੇਸ਼ਰ ਨੇ ਬਣਾਇਆ ਅਤੇ ਉਹਦਾ ਸਭ ਤੋਂ ਪਹਿਲਾ ਕੰਮ ਇਹ ਆ ਕਿ ਉਹ ਖੁਦਾ ਦੀ ਇਬਾਦਤ ਕਰੇ। ਪਰ ਮਨੁੱਖ ਏ ਜਿਹੜਾ, ਉਹ ਅੱਜ ਕਈ ਹਜ਼ਾਰਾਂ ਕੰਮ ਕਰਦਾ ਪਿਆ ਏ, ਪਰ ਆਪਦਾ ਪਹਿਲਾ ਕੰਮ ਭੁੱਲ ਗਿਆ। ਉਹਨੂੰ ਲੱਗਦਾ ਏ ਕਿ ਮੇਰੀ ਜ਼ਿੰਦਗੀ ਬਸ ਇਹੀ ਏ, ਮੈਂ ਵਿਆਹ ਕਰਾਣਾ ਏ, ਬੱਚੇ ਪੈਦਾ ਕਰਨੇ ਨੇ, ਬਿਜ਼ਨਸ ਕਰਨਾ ਏ ਤੇ ਘਰ ਚਲਾਣਾ ਏ, ਬਸ ਮੇਰਾ ਇਹੀ ਕੰਮ ਆ। ਪਰ ਤੁਹਾਨੂੰ ਪਤਾ ਏ, ਜੇ ਫੋਨ ਆਪਦਾ ਪਹਿਲਾ ਕੰਮ ਨਹੀਂ ਭੁੱਲਿਆ ਤੇ ਮਨੁੱਖ ਆਪਦਾ ਪਹਿਲਾ ਕੰਮ ਕਿਵੇਂ ਭੁੱਲ ਗਿਆ ਏ? ਖੁਦਾ ਦੇ ਲੋਕੋ, ਮਨੁੱਖ ਦਾ ਸਭ ਤੋਂ ਪਹਿਲਾ ਕੰਮ ਏ ਉਹ ਖੁਦਾ ਦੀ ਇਬਾਦਤ ਕਰੇ। ਜਦੋਂ ਵੀ ਇਬਾਦਤ ਦਾ ਦਿਨ ਆਵੇ, ਤੁਸੀਂ ਬਿਜ਼ਨਸ ਕਰਦੇ ਪਏ ਹੋ, ਉਹਨੂੰ ਛੱਡੋ। ਜਦੋਂ ਇਬਾਦਤ ਦਾ ਦਿਨ ਆਵੇ, ਕਿਤੇ ਵੀ ਤੁਸੀਂ ਬਿਜ਼ੀ ਹੋ, ਉਹ ਸਾਰਾ ਕੰਮ ਛੱਡ ਕੇ ਖੁਦਾ ਦੀ ਇਬਾਦਤ ਕਰੋ। ਜਿੱਦਾਂ ਫੋਨ ਆਪਦਾ ਪਹਿਲਾ ਕੰਮ ਕਰਦਾ ਏ, ਤੇ ਤੁਹਾਨੂੰ ਵੀ ਲੋੜ ਏ ਕਿ ਤੁਸੀਂ ਸਭ ਤੋਂ ਪਹਿਲਾ ਕੰਮ ਖੁਦਾ ਦੀ ਇਬਾਦਤ ਕਰੋ। ਜੈ ਮਸੀਹ ਕੀ।